ਧੀਆਂ ਪੁੱਤਰਾਂ ਦੇ ਪ੍ਰਤੀ ਆਪਾਂ ਨੂੰ ਭਰਮ ਹੀ ਪਿਆ ਹੋਇਆ ਨਾ ਵੀ ਸਾਡੇ ਹਨ। ਇੱਕ ਬੰਦੇ ਨੂੰ ਭਰਮ ਪਿਆ ਵੀ ਵੱਡੇ ਹੋਣਗੇ, ਪ੍ਰਸ਼ਾਦਾ ਦੇਣਗੇ, ਸਾਨੂੰ ਪਾਲਣਗੇ, ਪੋਸ਼ਣਗੇ। ਇਹ ਜਦੋਂ ਭਰਮ ਵਾਸਤਵ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ ਤੇ ਮਨੁੱਖ ਨੂੰ ਦੁਖੀ ਕਰਦਾ। ਸੰਸਾਰ ਵਾਸਤੇ ਇੱਕ ਭਰਮ ਹੀ ਆ ਨਾ ਵੀ ਆਹ ਸਾਡੀ ਕਾਰ ਆ, ਕੋਠੀ ਸਾਨੂੰ ਸੁੱਖ ਦੇਗੀ। ਪਰ ਜਿਵੇਂ ਆਪ ਕੱਲ ਵੀ ਆਪਾਂ ਜ਼ਿਕਰ ਕੀਤਾ ਸੀ, ਜਦੋਂ ਆਪਣੇ ਹੱਥੀਂ ਬਣਾਈਆਂ ਕਰੋੜਾਂ ਰੁਪਈਆਂ ਦੀਆਂ ਕਾਰਾਂ ਕੋਠੀਆਂ ਪਾਣੀ ਵਿੱਚ ਰੁੜ ਗਈਆਂ ਤੇ ਭਰਮ ਖਤਮ ਹੋ ਗਿਆ, ਦੁਖੀ ਕਰੇਗਾ ਭਰਮ ਅੰਦਰੋਂ। ਸੰਸਾਰ ਦੇ ਜਿਹੜੇ ਸੁੱਖ ਹਨ, ਇਹਨਾਂ ਪ੍ਰਤੀ ਮਨੁੱਖ ਨੂੰ ਇੱਕ ਭਰਮ ਪਿਆ ਹੋਇਆ ਬਹੁਤ ਵੱਡਾ ਵੀ ਇਹ ਮੇਰੇ ਨੇ ਤੇ ਸਦੀਵ ਕਾਲ ਬਾਅਦ ਮੈਨੂੰ ਸੁੱਖ ਦੇਣਗੇ। ਸਤਿਗੁਰ ਕਹਿੰਦੇ ਭਾਈ ਇਹ ਇਕੱਲਾ ਭਰਮ ਹੀ ਆ, ਇਹ ਨਿਵਰਤ ਨਹੀਂ ਹੋਏਗਾ ਕਦੇ, ਵਾਸਤਵ ਦੇ ਵਿੱਚ ਤੁਹਾਡੇ ਕਰਮ ਨਹੀਂ ਆਏਗਾ। ਤੇ ਇਹ ਭਰਮ ਉਦੇ ਮੁੱਕੇਗਾ ਜਿੱਦਣ ਗੁਰੂ ਕੇ ਸ਼ਬਦ ਦਾ ਅੰਦਰ ਪ੍ਰਕਾਸ਼ ਹੋਏਗਾ, ਤੁਹਾਡਾ ਚਿੱਤ ਜਿਹੜਾ ਹੈ ਗੁਰੂ ਕੇ ਸ਼ਬਦ ਰੂਪੀ ਚਰਨਾਂ ਨਾਲ ਜੁੜੇਗਾ। ਪਾਤਸ਼ਾਹ ਕਹਿ ਰਹੇ ਹੈ, ਭਰਮ ਗਿਆ ਭਉ ਭਾਗਿਆ, ਹਰ ਚਰਨੀ ਚਿਤ ਲਾਏ, ਗੁਰਮੁਖ ਸ਼ਬਦ ਕਮਾਈਐ, ਹਰ ਵਸੈ ਮਨ ਆਏ। ਜਦੋਂ ਕੋਈ ਮੁਖੀ ਗੁਰਾਂ ਦੁਆਰਾ ਸ਼ਬਦ ਦੀ ਕਮਾਈ ਕਰਦਾ, ਦੇਖੋ ਬਾਹਰਲੀ ਕਮਾਈ ਕਰਨੀ ਬਹੁਤ ਸੌਖੀ ਹੈ, ਹੱਥਾਂ ਨਾਲ ਕਮਾਈ ਕਰਨੀ ਇਹ ਸੌਖਾ ਕਰਮ ਆ, ਸੌਖਿਆਂ ਕੀਤੀ ਜਾ ਸਕਦੀ ਆ, ਪਰ ਜਿਹੜੀ ਚਿੱਤ ਦੇ ਨਾਲ, ਮਨ ਦੇ ਨਾਲ ਸ਼ਬਦ ਨੂੰ ਕਮਾਉਣਾ ਇਹ ਔਖਾ ਕਰਮ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਨੂੰ ਗੱਲ ਕਹਿਣੀ ਪਈ ਕਿ ਆਖਣ ਔਖਾ ਸਾਚਾ ਨਾਉ। ਇਸੇ ਕਰਕੇ ਭਗਤ ਕਬੀਰ ਜੀ ਨੂੰ ਗੱਲ ਕਹਿਣੀ ਪਈ ਕਿ ਜਨ ਨਾਨਕ ਇਹ ਖੇਲ ਕਠਨ ਹੈ, ਔਖਾ ਕੰਮ ਹੈ, ਕਿਨਹੂ ਗੁਰਮੁਖ ਜਾਣਾ, ਇਹ ਕਿਸੇ ਗੁਰਮੁਖ ਨੂੰ ਸਮਝ ਆਈ। ਪਾਤਸ਼ਾਹ ਕਿਰਪਾ ਕਰੇ ਕਿ ਜਿਹੜੀ ਗੁਰਮੁਖਾਂ ਜਨਾਂ ਨੇ ਮੁਖੀ ਗੁਰਾਂ ਦੁਆਰਾ ਸ਼ਬਦ ਦੀ ਕਮਾਈ ਕਰਨਾ ਕੀਤੀ ਤੇ ਹਰ ਵਸੈ ਮਨ ਆਏ, ਜਿਹੜਾ ਹਰੀ ਪ੍ਰਮਾਤਮਾ ਹੈ ਉਹਨਾਂ ਦੇ ਅੰਦਰ ਉਜਾਗਰ ਹੋਇਆ, ਅੰਦਰ ਪ੍ਰਗਟ ਹੋਇਆ, ਅੰਦਰ ਵਸ ਗਿਆ ਆ ਕੇ। ਜਿਹੜੇ ਚਿੱਤ ਦੇ ਵਿੱਚ, ਜਿਹੜੇ ਮਨ ਵਿੱਚ ਅਹੰ ਭਾਵ ਪਿਆ ਸੀ, ਜਿੱਥੇ ਭਰਮ ਪਿਆ ਸੀ, ਜਿੱਥੇ ਡਰ ਪਿਆ ਸੀ, ਉੱਥੇ ਰੱਬ ਆ ਕੇ ਵਸ ਗਿਆ।